ਫਗਵਾੜਾ ਵਿਖੇ ਹੋਏ ਆਪਸੀ ਲੜਾਈ ਝਗੜੇ ਵਿੱਚ ਦੋ ਵਿਅਕਤੀ ਜ਼ਖਮੀ ਹੋ ਗਏ। ਇਸ ਸੰਬੰਧੀ ਜੇਰੇ ਇਲਾਜ ਜ਼ਖਮੀ ਨੌਜਵਾਨ ਪ੍ਰਿੰਸ ਰਾਏ ਪਲਾਹੀ ਰੋਡ ਨੇ ਦੱਸਿਆ ਕਿ ਉਹ ਪੇਸ਼ੇ ਵਜੋਂ ਇੱਕ ਡਰਾਈਵਰ ਹੈ ਅਤੇ ਗੱਡੀ ਲੈ ਕੇ ਗੇੜਾ ਲਾਉਣ ਲਈ ਦਿੱਲੀ ਗਿਆ ਹੋਇਆ ਸੀ ਕਿ ਦਿੱਲੀ ਰਸਤੇ 'ਚ ਬੈਰੀਕੇਡ ਹੋਣ ਕਰਕੇ ਗੱਡੀ ਇੱਕ ਸਾਈਡ ਤੋਂ ਨੁਕਸਾਨੀ ਗਈ। ਇਸ ਗੱਲ ਨੂੰ ਲੈ ਕੇ ਗੱਡੀ ਦੇ ਮਾਲਕ ਜਗਦੀਸ਼ ਸਿੰਘ ਨੇ ਉਸ ਨਾਲ ਕੁੱਟਮਾਰ ਕੀਤੀ ਅਤੇ ਗੰਦੀਆਂ ਗਾਲਾਂ ਕੱਢੀਆਂ।
ਪ੍ਰਿੰਸ ਰਾਏ ਜੀ।
ਕਿੱਥੇ ਰਹਿਣ ਵਾਲੇ ਆ?
ਪਲਾਹੀ ਰੋਡ, ਅਵਤਾਰ ਨਗਰ ਦੇ ਰਹਿਣ।
ਹਾਂ, ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ 'ਚ ਆਏ ਅੱਜ?
ਮਾਮਲਾ ਇਹ ਹੈ ਜੀ, ਕੱਲ੍ਹ ਮੈਂ ਗੱਡੀ ਚਲਾਉਂਦਾ, ਮੈਂ ਡਰਾਈਵਰ ਹਾਂ। ਕੱਲ੍ਹ ਮੈਂ ਦਿੱਲੀ ਜਾਂਦਾ ਸੀਗਾ ਰਾਤ ਨੂੰ, ਠੀਕ ਹੈ ਜੀ। ਉੱਥੇ ਰਸਤੇ 'ਚ ਬੈਰੀਗੇਡ ਸੀਗਾ, ਗੱਡੀ 'ਚ ਮਾੜੀ ਜਿਹੀ ਲੱਗ ਗਈ ਆ ਅਤੇ ਉਸ ਤੋਂ ਬਾਅਦ ਕੁਛ ਨਹੀਂ ਕਿਹਾ, ਕਹਿੰਦੇ ਠੀਕ ਹੈ ਜਾਓ ਗੇੜਾ ਲਾਓ, ਮਾਲਕ ਕਹਿੰਦਾ ਜੀ ਮੇਰਾ। ਮੈਂ ਚਲ ਗਿਆ ਜੀ। ਫਿਰ ਵਾਪਸੀ ਆਉਂਦਾ ਜੀ ਕੱਲ੍ਹ ਸ਼ਾਮੀ, ਮੈਨੂੰ ਇੰਨੀਆਂ ਗੰਦੀਆਂ ਗੰਦੀਆਂ ਪਹਿਲਾਂ ਗਾਲਾਂ ਕੱਢੀਆਂ। ਉਸ ਤੋਂ ਬਾਅਦ ਜਦੋਂ ਮੈਂ ਘਰ ਆ ਗਿਆ ਕੱਲ੍ਹ ਰਾਤੀ, ਮੈਂ ਕਿਹਾ ਚਾਬੀ ਫੜ ਲਓ, ਕਹਿੰਦਾ ਨਹੀਂ ਘਰ ਲੈ ਜਾ ਆਪਣੇ ਗੱਡੀ। ਮੈਂ ਲੈ ਆਇਆ ਗੱਡੀ ਘਰ ਆਪਣੇ, ਠੀਕ ਹੈ। ਗੱਡੀ ਘਰ ਖੜ੍ਹੀ ਅਤੇ ਮੈਨੂੰ ਸਵੇਰੇ ਆਇਆ, ਮੈਂ ਹਾਲੇ ਉੱਠ ਕੇ ਗਿਆ ਹੀ ਸੀਗਾ ਜੀ, ਅਤੇ ਇਹਨੇ ਮੈਨੂੰ ਪਹਿਲਾਂ ਕਹਿੰਦਾ ਤੂੰ ਗਲਤ ਬੋਲਿਆ। ਮੈਂ ਭਾਅ ਜੀ ਮੈਂ ਗਲਤ ਨਹੀਂ ਬੋਲਿਆ, ਤੁਸੀਂ ਗਲਤ ਬੋਲਦੇ ਆ। ਮਾਲਕ ਮੇਰਾ ਕਹਿੰਦਾ ਜੀ। ਉਹਦਾ ਨਾਮ ਜਗਦੀਸ਼ ਸਿੰਘ ਹੈ ਜੀ।
ਤੁਹਾਡੇ ਮਾਲਕ ਦਾ ਨਾਂ ਕੀ ਹੈ? ਕਿੱਥੇ ਦਾ ਰਹਿਣ ਵਾਲਾ?
ਇੱਥੇ ਪ੍ਰੀਤਮ ਨਗਰ ਪਲਾਹੀ ਰੋਡ ਦਾ ਰਹਿਣ ਵਾਲਾ ਜੀ ਉਹ।
ਗੱਡੀ ਤੁਸੀਂ ਉਹਦੀ ਚਲਾਉਂਦੇ ਆ?
ਹਾਂਜੀ, ਉਹਨਾਂ ਦੇ। ਉਹ 4-5 ਮਹੀਨੇ ਹੋਏ ਹਾਲੇ ਤਾਂ ਚਲਾਉਂਦੇ ਹੋਏ।
ਕਿੰਨੇ ਸਮੇਂ ਤੋਂ ਚਲਾ ਰਹੇ ਜੀ? ਅੱਛਾ ਜੀ।
ਠੀਕ ਹੈ ਜੀ। ਅਤੇ ਗੱਡੀ ਆਰਟੀਕਾ ਸੀਗੀ ਜੀ, ਪਰਮਿਟ ਵਾਲੀ ਗੱਡੀ ਸੀ।
ਗੱਡੀ ਕਿਹੜੀ ਸੀਗੀ? ਠੀਕ ਆ। ਤੁਸੀਂ ਗੱਡੀ ਦੀ ਸਵਾਰੀ ਲੈ ਕੇ ਜਾ ਰਹੇ ਸੀ ਜਾਂ ਕਿੱਦਾਂ?
ਠੀਕ ਹੈ ਜੀ। ਸਵਾਰੀ ਲੈ ਕੇ ਵੀ ਜਾ ਰਿਹਾ ਸੀ ਔਰ ਵਾਪਸ ਵੀ ਆ ਰਿਹਾ ਸੀਗਾ।
ਵਾਪਸ ਆਉਂਦੇ ਹੋਇਆ ਇਹ ਹਾਦਸਾ?
ਹਾਂਜੀ, ਹੋਇਆ ਮਾੜਾ ਜਿਹਾ ਉਹ 'ਤੇ ਲੱਗਾ ਫੈਂਡਰ 'ਤੇ, ਗੱਡੀ 'ਤੇ ਲੱਗੀ ਹੈ, ਥੋੜ੍ਹਾ ਜਿਹਾ ਲੱਗਾ। ਮੈਂ ਕਿਹਾ ਚੱਲ, ਮੈਂ ਸੋਚਿਆ ਮੈਂ ਸਹੀ ਵੀ ਕਰਾ ਦੂੰਗਾ, ਪਰ ਇਹਨੇ ਸਵੇਰੇ ਜਦੋਂ ਮੈਂ ਗਿਆ ਇਹਨੂੰ ਮਿਲਣ, ਇਹ ਮੈਨੂੰ ਹੱਥੋਂ ਪਾਈ ਹੋ ਗਿਆ, ਪਤਾ ਨਹੀਂ ਕੀ ਮੇਰੇ ਮਾਰੀਆਂ ਵੀ ਇਹਨੇ ਅਤੇ ਗਾਲਾਂ ਗੂਲਾਂ ਵੀ ਮੇਰੇ ਘਰ ਦੇ ਬਾਹਰ ਖੜ੍ਹ ਕੇ ਗਾਲਾਂ ਵੀ ਬਹੁਤ ਗੰਦੀਆਂ ਗੰਦੀਆਂ ਕੱਢਦਾ ਸੀਗਾ। ਹਾਂਜੀ।
ਅਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਕਰਨ ਲੱਗੇ ਹਾਂ ਜੀ ਸ਼ਿਕਾਇਤ।
ਠੀਕ।
ਉਧਰ ਗੱਡੀ ਦੇ ਮਾਲਕ ਜਗਦੀਸ਼ ਨੇ ਦੱਸਿਆ ਹੈ ਕਿ ਉਹ ਜਦੋਂ ਆਪਣੀ ਗੱਡੀ ਲੈਣ ਲਈ ਉਕਤ ਡਰਾਈਵਰ ਦੇ ਘਰ ਗਿਆ ਤਾਂ ਡਰਾਈਵਰ ਅਤੇ ਉਸ ਦੇ ਘਰਦਿਆਂ ਨੇ ਉਸ ਨਾਲ ਗਾਲੀ ਗਲੋਚ ਕੀਤੀ ਅਤੇ ਕੁੱਟਮਾਰ ਕੀਤੀ। ਜਗਦੀਸ਼ ਨੇ ਹੋਰ ਵੀ ਕਈ ਗੰਭੀਰ ਦੋਸ਼ ਲਗਾਏ।
ਆਪਣਾ ਹਾਂਜੀ, ਕਿੱਥੇ ਦੇ ਰਹਿਣ ਵਾਲੇ ਆਪਾਂ?
ਜਗਦੀਸ਼ ਸਿੰਘ ਜੀ। ਲੋਕਲ ਫਗਵਾੜੇ ਦਾ ਹੀ ਜੀ।
ਅਤੇ ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ 'ਚ ਆਏ ਆ?
ਮਾਮਲਾ ਇੱਦਾਂ ਜੀ, ਇਹ ਮੇਰੇ ਕੋਲ ਡਰਾਈਵਰ ਸੀਗਾ ਜੀ, ਮੈਂ ਇਹਨੂੰ ਭੇਜਿਆ ਦਿੱਲੀ ਅਤੇ ਉੱਥੇ ਜਾ ਕੇ ਜੀ ਮੈਂ ਗਾਲੀ ਗਲੋਚ ਹੋ ਗਿਆ। ਮੈਂ ਇਹਨੂੰ ਕਿਹਾ ਪੁੱਛਿਆ ਵੀ ਤੂੰ ਗੱਡੀ ਕਿੱਦਾਂ ਗੱਡੀ ਮਾਰੀ ਕੱਲ੍ਹ ਇਹਨੇ। ਮੈਂ ਇਹਨੂੰ ਪੁੱਛਿਆ, ਮੈਂ ਗੱਡੀ ਕਿੱਦਾਂ ਮਾਰੀ, ਅਤੇ ਮੇਰੇ ਨਾਲ ਗਾਲੀ ਗਲੋਚ ਕੱਲ੍ਹ ਵੀ ਕੀਤੀ। ਤੋਂ ਵਾਪਸ ਆਣ ਕੇ ਇੱਥੇ ਘਰ ਆ ਗਿਆ। ਮੈਂ ਸਵੇਰੇ ਇਹਨੂੰ ਪੁੱਛਿਆ, ਮੈਂ ਇਹਦੇ ਗਿਆ ਘਰ ਗਿਆ, ਜਦੋਂ ਘਰ ਦੇ ਮੂਹਰੇ ਖੜ੍ਹਾ ਅਤੇ ਇਹਨੇ ਮੈਂ ਪੁੱਛਿਆ ਵੀ ਇਹ ਗੱਡੀ ਕਿੱਦਾਂ ਮਾਰੀ ਹੈ, ਅਤੇ ਮੇਰੇ ਨਾਲ ਗਾਲੀ ਗਲੋਚ, ਇਹਨਾਂ ਦੀ ਮਾਂ ਵੀ ਸੀ ਨਾਲ, ਮੇਰੇ ਹੱਥੋਂ ਪਾਈ ਹੋ ਗਿਆ। ਇਹਦਾ ਨਾ
ਅਤੇ ਤੁਹਾਡੇ ਤੋਂ ਕਿੰਨੇ ਸਮੇਂ ਤੋਂ ਕਰ ਰਿਹਾ ਸੀ ਕੰਮ ਇਹ?
ਇਹ 3 ਕੁ ਮਹੀਨੇ ਤੋਂ ਪਹਿਲਾਂ ਵੀ ਦਾਰੂ ਦੂਰੂ ਪੀਂਦਾ, ਨਸ਼ਾ ਨੁਸ਼ਾ ਕਰਦਾ। ਇਹਨੂੰ ਮੈਂ ਰੋਕੀ ਜਾਂਦਾ ਵੀ ਫੋਨ ਨਾ ਕਰਿਆ ਕਰ, ਇਹ ਸਾਰੇ ਐਟ ਅ ਟਾਈਮ ਉਹ ਕੰਮ ਕਰਦਾ ਹੈ।
ਅਤੇ ਗੇੜੇ 'ਤੇ ਗਿਆ ਸੀਗਾ?
ਗੇੜੇ 'ਤੇ ਗਿਆ ਸੀ।
ਕਿੱਥੇ ਗਿਆ ਸੀ ਗੇੜਾ ਲੈ ਕੇ?
ਦਿੱਲੀ ਗਿਆ ਸੀ। ਇਹਦੇ ਕੋਲ ਦੋ ਗੇੜਿਆਂ ਦੇ ਪੈਸੇ ਆ ਅਤੇ ਮੇਰਾ 20,000 ਗੱਡੀ ਦੇ ਪੈਸੇ ਸੀਗਾ, ਇੱਕ ਚੈਨੀ ਸੀਗੀ।
ਹਾਂਜੀ। ਅੱਛਾ ਜੀ।
ਹਾਂਜੀ, ਇਹਨੂੰ ਮੈਂ ਕਿਹਾ ਗੱਡੀ, ਮੈਂ ਕਿਹਾ ਤੂੰ ਆ ਜਾ ਘਰ ਨੂੰ, ਗੱਡੀ ਦਿਖਾ ਕਿੱਥੇ ਆ। ਜਦ ਨੂੰ ਮੈਂ ਗੱਲ ਕੀਤੀ ਤਾਂ ਇਹ ਮੇਰੇ ਗਲਾਈ ਹੱਥੋਂ ਪਾਈ ਹੋ ਗਿਆ।
ਅਤੇ ਪੁਲਿਸ ਮਾਮਲੇ 'ਚ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਕੀਤੀ ਆ ਜੀ, ਹਾਂ।
ਹੈਂ?
ਕੀਤੀ ਆ ਜੀ।
ਪੁਲਿਸ ਆਈ ਸੀ ਮੌਕੇ 'ਤੇ?
ਨਹੀਂ, ਆਉਣ ਲੱਗੀ ਪੁਲਿਸ, ਕਹਿੰਦੇ ਆਉਣੀ ਆ। MRI ਕਟਾਉਣ ਲੱਗੇ ਆ ਜੀ।
ਸਿਵਲ ਹਸਪਤਾਲ ਫਗਵਾੜਾ ਵਿਖੇ ਇਲਾਜ ਕਰ ਰਹੇ ਡਾਕਟਰ ਮੁਤਾਬਕ ਡਰਾਈਵਰ ਪ੍ਰਿੰਸ ਰਾਏ ਦੇ ਸਿਰ ਵਿੱਚ ਸੱਟ ਲੱਗੀ ਹੈ ਤੇ ਉਸ ਦੀ ਸਥਿਤੀ ਖਤਰੇ ਤੋਂ ਬਾਹਰ ਹੈ।
ਫਗਵਾੜਾ ਤੋਂ Navrang TV ਲਈ ਯਸ਼ ਸ਼ਰਮਾ ਦੀ ਰਿਪੋਰਟ।
ਜੀ, ਸਾਡੇ ਕੋਲ ਅੱਜ ਕਰੀਬ 9:15 ਵਜੇ ਦੋ ਪਾਰਟੀਆਂ ਆਈਆਂ ਹਨ, ਜਿਨ੍ਹਾਂ 'ਚ ਇੱਕ ਹੈ ਪ੍ਰਿੰਸ ਤੇ ਦੂਜੇ ਹੈ ਜਗਦੀਸ਼ ਸਿੰਘ। ਇਹਨਾਂ ਦੋਨਾਂ ਦੀ ਆਪਸ 'ਚ ਲੜਾਈ ਹੋਈ ਹੈ ਤੇ ਇਹਨਾਂ ਤੇ ਕਾਰਵਾਈ ਕੀਤੀ ਜਾਏਗੀ।
ਅਤੇ ਮੈਡਮ, ਕਿੱਥੇ ਦੀ ਹੈ, ਕੁਛ ਪਤਾ ਚੱਲਿਆ?
ਇਹ ਅਵਤਾਰ ਸਿੰਘ ਪਲਾਹੀ ਰੋਡ ਫਗਵਾੜਾ ਦੇ ਹੀ ਹੈ, ਦੋਨੋਂ ਪਾਰਟੀਆਂ।
ਦੋਨੇ ਪਾਰਟੀ।
ਹਾਂਜੀ, ਫਗਵਾੜਾ ਦੀ।
ਸ਼ੁਭ ਨਾਮ ਕੀ ਮੈਡਮ ਆਪਣਾ?
ਮੈਂ ਡਾਕਟਰ ਆਸ਼ੂ, ਬਤੌਰ EMO।